ਦੋਸਤੋ, ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ aniket sharma। ਰੋਡਾਂ ਦੀ ਸਮੱਸਿਆ ਹੋਵੇ ਜਾਂ ਗਲੀਆਂ ਦੀ ਸਮੱਸਿਆ ਹੋਵੇ, ਇਸ ਚੀਜ਼ ਨੇ hoshiarpur ਨੂੰ ਜਿਹੜਾ ਕਿ ਘੇਰਾ ਪਾ ਕੇ ਰੱਖਿਆ ਹੋਇਆ ਹੈ। ਲੋਕ ਪਰੇਸ਼ਾਨ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ road ਬਣਾ ਦਿਓ, ਪਰ ਜਿਹੜਾ ਕਿ ਕੋਈ ਵੀ ਜਿਹੜੀ ਕਿ ਕਾਰਵਾਈ ਜਾਂ ਕਹਿ ਲਈਏ ਕਿਤੇ ਬਣਦੇ ਵੀ ਨੇ road, ਕਿਤੇ ਜਿਹੜਾ ਕਿ ਟੋਟਲੀ ਇਗਨੋਰ ਕੀਤੀ ਜਾਂਦੀ ਹੈ ਉਹਨਾਂ ਦੀ ਗੱਲਬਾਤ। ਸੋ ਇਸ ਵਕਤ ਵੀ ਅਸੀਂ ਮੌਜੂਦ ਹਾਂ ਕਣਕ ਮੰਡੀ hoshiarpur ਦੇ ਵਿੱਚ। ਕਣਕ ਮੰਡੀ ਤੋਂ ਸਰਾਜਾ ਚੌਂਕ ਜਿਹੜਾ ਕਿ ਰਸਤਾ ਜਾਂਦਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰਾਂ ਦੀਆਂ ਦੁਕਾਨਾਂ ਵੀ ਨੇ। ਤਾਂ ਜਿਹੜੇ ਦੁਕਾਨਦਾਰ ਨੇ road ਪੱਟਿਆ ਹੋਇਆ ਹੈ ਬੁਰੀ ਤਰ੍ਹਾਂ ਦੇ ਨਾਲ, ਜਿਹੜੀਆਂ ਪਾਈਪਾਂ ਨੇ ਉਹ ਲੀਕ ਕਰ ਰਹੀਆਂ ਨੇ। ਆਲੇ ਦੁਆਲੇ ਲੋਕਾਂ ਨੂੰ ਇੱਥੋਂ ਲਾਂਘੇ ਦੇ ਵਿੱਚ ਸਮੱਸਿਆ ਹੋ ਰਹੀ ਹੈ, ਕਿਉਂਕਿ ਇਹ ਜਿਹੜਾ ਕਿ ਬਾਜ਼ਾਰ ਹੈ, ਤੁਹਾਨੂੰ ਦੱਸ ਦਈਏ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਸਮਾਨ ਖਰੀਦਣ ਦੇ ਲਈ ਆਉਂਦੇ ਨੇ, ਫੈਮਲੀਆਂ ਦੇ ਨਾਲ ਵੀ ਜਿਹੜੇ ਕਿ ਲੋਕ ਆਉਂਦੇ ਨੇ, ਟੂ ਵੀਲਰਾਂ ਤੇ ਮੌਜੂਦ ਹੁੰਦੇ ਨੇ, ਤਾਂ ਉਹਨਾਂ ਲਈ ਜਿਹੜਾ ਕਿ ਬਹੁਤ ਹੀ ਸਮੱਸਿਆ ਦਾ ਸਾਹਮਣਾ ਆ ਰਿਹਾ ਹੈ। ਉਸ ਤੋਂ ਜ਼ਿਆਦਾ ਸਮੱਸਿਆ ਜਿਹੜੀ ਕਿ ਦੁਕਾਨਦਾਰਾਂ ਨੂੰ ਇੱਥੇ ਦੇ ਫੇਸ ਕਰਨੀ ਪੈ ਰਹੀ ਹੈ। ਸੋ ਦੁਕਾਨਦਾਰ ਇੱਥੋਂ ਦੇ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ ਉਹਨਾਂ ਨੂੰ ਕੀ ਜਿਹੜੀ ਕਿ ਸਮੱਸਿਆ ਆ ਰਹੀ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ?
ਖੁੱਲਰ।
ਸਰ, ਕੀ ਜਿਹੜੀ ਕਿ ਸਮੱਸਿਆ ਆ ਰਹੀ ਪਈ ਹੈ, ਕੀ ਕਹਿਣਾ ਚਾਹੋ?
ਸਰ, 2 ਮਹੀਨੇ ਹੋ ਗਏ ਜੀ, ਇਹਨਾਂ ਨੇ ਸੜਕ ਪੱਟੀ, ਕਹਿੰਦੇ ਪਾਈਪਲਾਈਨ ਪਾਣੀ ਆ। 1 ਫੁੱਟ ਤੇ ਪਾਈਪਲਾਈਨ ਪਾਈ ਆ ਜੀ, ਜਿਹੜੇ ਸਾਰੇ ਬਾਜ਼ਾਰ ਵਾਲਿਆਂ ਨੇ ਕਿਹਾ 3 ਫੁੱਟ ਤੇ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਚੌਥੀ ਵਾਰੀ ਪੱਟਿਆ ਜੀ, ਪਾਣੀ ਇਹਨਾਂ ਕੋਲ ਨਹੀਂ ਹੁੰਦਾ ਵੀ ਲੀਕੇਜ ਹੋਈ ਜਾਂਦੀ ਆ। ਕੋਈ ਬੰਦਾ ਨਹੀਂ ਆਉਂਦਾ ਇੱਥੇ, ਕੋਈ ਨਾ MLA ਸਾਹਿਬ ਆਉਂਦੇ ਆ। ਉੱਦਾਂ ਬਾਜ਼ਾਰ ਵਿੱਚ ਆਏ, 10 ਵਾਰੀ ਆਏ, ਕੋਲ ਆ ਕੇ ਦੇਖੋ, ਜਨਤਾ ਦੀ ਸੁਣੋ। ਅੱਜ 2 ਮਹੀਨੇ ਹੋ ਗਏ ਆ, ਕੰਮਕਾਰ ਨਹੀਂ ਹੈਗੇ ਬਾਜ਼ਾਰ ਵਿੱਚ ਬਿਲਕੁਲ। ਲੋਕਾਂ ਨੂੰ ਤੁਸੀਂ ਕਹਿੰਦੇ ਆ ਅਸੀਂ ਲਾਏ ਹੋਏ ਆ ਮਹੀਨੇ, ਦੁਕਾਨਦਾਰਾਂ ਨੂੰ ਵੀ ਲਾ ਦਿਓ ਮਹੀਨੇ। ਅਸੀਂ ਚਾਬੀਆਂ ਫੜਾ ਦਿੰਦੇ ਦੁਕਾਨਾਂ 'ਚ, ਸਾਨੂੰ ਲਾ ਦੇਣ 50,000 ਲੱਖ ਰੁਪਇਆ ਮਹੀਨਾ, ਅਸੀਂ ਵੀ ਦੇ ਦਿੰਦੇ ਚਾਬੀਆਂ। ਇਹ ਹਾਲਤ ਹੋ ਚੁੱਕੀ ਆ ਬਾਜ਼ਾਰ ਵਾਲਿਆਂ ਦੀ, ਵਿਹਲੇ ਜਿੱਦਾਂ ਆਈਦਾ ਉੱਦਾਂ ਜਾਈਦਾ, ਕੋਈ ਇੱਥੇ ਸੁਣਾਈ ਨਹੀਂ ਹੈਗੀ। ਕਮੇਟੀ ਜਾਓ, ਉਹ ਕਹਿੰਦੇ ਸਾਨੂੰ ਨਹੀਂ ਪਤਾ ਮੇਅਰ ਸਾਹਿਬ ਜੀ ਇਹ ਕਿਹਨੇ ਪੱਟਿਆ ਜੀ। ਯਾਰ ਤੁਹਾਡੇ ਬੰਦੇ, ਤੁਹਾਨੂੰ ਨਹੀਂ ਪਤਾ ਤਾਂ ਕਿਹਨੂੰ ਪਤਾ? ਸਾਨੂੰ ਥੋੜ੍ਹੀ ਪਤਾ। ਕੋਈ ਇੱਥੇ ਸਾਡੀ ਸੁਣਾਈ ਨਹੀਂ ਹੈਗੀ ਜੀ। ਜੇ ਨਾ ਹੋਇਆ ਅਸੀਂ ਵੀ ਇੱਦਾਂ ਕਰਾਂਗੇ, ਸਾਰੇ ਇਕੱਠੇ ਹੋ ਕੇ ਪਾਈਪਲਾਈਨਾਂ ਫਿਰ ਬਾਹਰ ਕੱਢ ਰਹੇ ਆਂਗੇ। ਫਿਰ ਆਪਣੇ ਅੱਗੇ ਵੀ ਅਸੀਂ ਪੈਸੇ ਦੀ ਪਵਾਈ ਸੜਕ, ਫਿਰ ਪਵਾ ਲਾਂਗੇ। ਸਾਡੀ ਕੋਈ ਸੁਣਾਈ ਨਹੀਂ ਹੈਗੀ ਸਾਰੇ।
ਸਰ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕੋਈ ਸੁਣ ਨਹੀਂ ਰਿਹਾ, ਜਦੋਂ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਈ ਚੀਜ਼ ਕੰਪਲੇਂਟ ਲੈ ਕੇ ਜਾਂਦੇ ਹੋ, ਉਹਨਾਂ ਦਾ ਕੀ ਜਵਾਬ ਹੁੰਦਾ? ਕਿ ਉਹਨਾਂ ਨੇ ਮੌਕਾ ਦੇਖਿਆ ਆ ਕੇ?
ਸਾਰਾ ਕੱਲ੍ਹ ਆਏ ਆ SDO ਸਾਹਿਬ, ਉਹ ਦੇਖ ਕੇ ਗਏ ਆ ਕੋਲ ਖੜ੍ਹ ਕੇ, ਕਹਿੰਦੇ ਜੀ ਕਨੈਕਸ਼ਨ ਦੀ ਕਿਸੇ ਕੁੰਡੀ ਦੀ ਜਦੋਂ ਲਾਉਂਦੇ ਟਾਂਕਾ। ਮੈਂ ਕਿਹਾ ਮੇਰੇ ਅੰਦਰੋਂ ਲਓ ਜੀ ਤੁਸੀਂ ਤਾਰ, ਤੁਸੀਂ ਆਪਣਾ ਕੰਮ ਪੂਰਾ ਕਰੋ। ਆਹ ਦੇਖ ਲਓ ਤੁਹਾਡੇ ਸਾਹਮਣੇ ਕੱਲ੍ਹ ਦੀਆਂ ਫੋਟੋਆਂ, ਅੱਜ ਸਵੇਰ ਦੀਆਂ ਫੋਟੋਆਂ ਕਿੱਦਾਂ ਆ। ਇਹ ਹਾਲ ਹੋ ਚੁੱਕਾ ਆ। ਹੁਣ ਤਾਂ ਇਹ ਆ ਜੀ ਚਾਬੀਆਂ ਫੜਾਉਣ ਦੀ ਨੌਬਤ ਆ ਦੁਕਾਨਦਾਰਾਂ ਨੂੰ, ਜੋ ਇਸ ਟਾਈਮ ਕੰਮਾਂ ਦੇ ਹਾਲ ਆ। ਇਹਨਾਂ ਨੇ ਕਰ ਤਿੰਨ ਚਾਰ ਬੰਦੇ ਡਿੱਗ ਚੁੱਕੇ ਆ। ਜਦੋਂ ਸੜਕ ਪੱਟੀ ਸੀ ਉਦੋਂ ਕਹਿੰਦੇ ਸੀਗੇ ਜੀ ਜਿਹੜਾ ਕਿਸੇ ਦੀ ਸੀਵਰੇਜ ਦੀ ਵਾਰੀ ਗਰੀਬ ਆਦਮੀ ਸਾਹਮਣੇ ਗਲੀ 'ਚ ਰਹਿੰਦੇ ਆ, ਅਸੀਂ ਦਵਾਂਗੇ ਜੀ ਪਾਈਪਲਾਈਨਾਂ ਪਵਾ ਕੇ ਉਹਨਾਂ ਨੂੰ। ਕੋਈ ਨਹੀਂ, ਆਪ ਸੜਕਾਂ ਪਵਾਈਆਂ ਸੀ ਆਪਣੇ ਕੋਲੋਂ।
ਇਹ ਜਾਗਣਾ ਚਾਹੀਦਾ ਇਹਨਾਂ ਨੂੰ, ਮੰਤਰੀ ਹੋਣਾ ਨੂੰ, ਹਰ ਬੰਦਾ, ਠੀਕ ਆ ਨਾ? MLA ਸਾਹਿਬ ਜਾਗੋ, 5 ਸਾਲ ਬੀਤਣ ਵਾਲੇ ਹੀ ਆ। ਐਦਾਂ ਨਹੀਂ ਚੱਲਦੀ ਹੁੰਦੀ ਸਰਕਾਰ ਜਿੱਦਾਂ ਚਲਾਉਂਦੇ ਪਏ ਆ। ਆ ਕੇ ਬੈਠੋ, ਸੁਣੋ ਲੋਕਾਂ ਦੀ। ਇਹ ਥੋੜੀ ਆਏ ਆ 10 ਬੰਦਿਆਂ ਨਾਲ ਫੋਟੋ ਖਿਚਾਈ ਚੱਲ ਗਏ। ਪਹਿਲਾਂ ਦੇਖੋ ਆ ਕੇ, ਤੁਸੀਂ ਤੇ ਠੇਕਾ ਦਿੰਦੇ ਪਏ ਆ, ਤੁਹਾਡਾ ਫਰਜ਼ ਆ ਤੁਸੀਂ ਆਪਣਾ ਬੰਦਾ ਲਾਓ ਇੱਕ ਜਿਹੜਾ ਉੱਤੇ ਖੜ ਕੇ ਕਰਾਵੇ। ਕੋਈ ਨਹੀਂ ਆ ਜੀ, ਉਹ ਆਏ ਗੱਡੀਆਂ 'ਚ ਬੈਠੇ, ਏਸੀ ਵਿੱਚ ਚੱਲ ਗਏ ਜੀ। ਐਦਾਂ ਨਹੀਂ ਹੋਣਾ ਜੀ। ਹੁਣ ਅਸੀਂ ਨਹੀਂ ਤਾਂ ਪਾਈਪਲਾਈਨਾਂ ਦਾ ਹਫਤੇ ਦਾ ਟਾਈਮ ਦੇਣਾ, ਸਾਡੀ ਸੜਕ ਬਣ ਗਈ ਜਾਂ ਇਹਦਾ ਹੱਲ ਹੋ ਗਿਆ ਠੀਕ ਆ, ਨਹੀਂ ਅਸੀਂ ਪਾਈਪਲਾਈਨਾਂ ਕੱਢ ਕੇ ਬਾਹਰ ਰੱਖ ਲੈਣੀਆਂ ਆ ਬਸ।
ਸਰ, ਜਿਹੜੀ ਕਿ ਇਹ ਸਮੱਸਿਆ ਵੀ ਤੁਸੀਂ ਦੇਖ ਰਹੇ ਹੋ ਆ ਰਹੀ ਪਈ ਹੈ, ਇਸ ਦਾ ਹੱਲ ਨਹੀਂ ਕੀਤਾ ਜਾ ਰਿਹਾ। ਇੱਕ ਤਾਂ ਵੈਸੇ ਹੀ ਗਰਮੀ ਬਹੁਤ ਹੈ, ਦਿਨੇ ਲੋਕੀ ਘੱਟ ਨਿਕਲਦੇ ਨੇ, ਤਾਂ ਜੇਕਰ ਇਦਾਂ ਹੀ ਇਹ ਟੁੱਟਿਆ ਰਹੇਗਾ ਤਾਂ ਕੀ ਜਿਹੜੇ ਕਿ ਦੁਕਾਨਦਾਰਾਂ ਦਾ ਬਣੇਗਾ? ਰੋਜੀ ਰੋਟੀ ਤਾਂ ਹਰੇਕ ਨੇ ਕਮਾਉਣੀ ਹੈ ਜੀ।
ਦੋ ਤਿੰਨ ਗਰਭਵਤੀ ਮਹਿਲਾ ਵੀ ਗਿਰ ਚੁੱਕੀ ਹੈ ਜੀ ਬੱਚੇ ਸਮੇਤ।
ਦੇਖੋ ਜੀ, ਰੋਜ਼ਗਾਰ ਤਾਂ ਪਹਿਲਾਂ ਅੱਗੇ ਨਹੀਂ ਹੈਗਾ, ਉੱਤੋਂ ਗਰਮੀ ਦੀ ਮਾਰ ਇੰਨੀ ਪਈ ਵੀ ਆ। ਦੁਕਾਨਦਾਰ ਆਪਣਾ ਕੰਮ ਨਹੀਂ ਕਰੂਗੇ, ਰਿਜਕ ਨਹੀਂ ਆਪਣਾ ਕਰੂਗੇ, ਕੋਈ ਗਾਹਕ ਚੜ੍ਹਦਾ ਨਹੀਂ ਇਹਨਾਂ ਦੁਕਾਨਾਂ 'ਤੇ, ਤੇ ਕਿੱਥੋਂ ਕਮਾਊ ਤੇ ਕਿੱਥੋਂ ਆਪਣਾ ਘਰ ਪਾਲਣਗੇ? ਹੁਣ ਅਸੀਂ ਪਿਛਲੇ ਸਮੇਂ ਆਪਾਂ ਮੇਅਰ ਸਾਹਿਬ ਨੂੰ ਫੋਨ ਕੀਤਾ, ਮੇਅਰ ਸਾਹਿਬ ਨੂੰ ਕੁਝ ਪਤਾ ਹੀ ਨਹੀਂ ਇਸ ਬਾਰੇ। ਜੇ ਮੇਅਰ ਨੂੰ ਇਸ ਚੀਜ਼ ਦਾ ਨਹੀਂ ਪਤਾ ਤਾਂ ਆਪਣੀ ਕੁਰਸੀ ਛੱਡ ਦੇਣ ਉਹ। ਕਿਉਂ ਮੇਅਰ ਬਣੇ ਪਏ ਆ ਜੇ ਮੇਅਰ ਨੂੰ ਪਤਾ ਹੀ ਨਹੀਂ ਆ ਕਿ ਠੇਕੇਦਾਰ ਕੌਣ ਆ? ਮੈਂ ਸਿੱਧਾ ਨੂੰ ਫੋਨ ਕੀਤਾ ਸੀਗਾ ਉਹਨਾਂ ਨੂੰ, ਉਹ ਖੁਦ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਮੈਨੂੰ ਠੇਕੇਦਾਰ ਹੀ ਨਹੀਂ ਪਤਾ ਕੌਣ ਆ। ਠੇਕੇਦਾਰ ਨੂੰ ਸਾਹਮਣੇ ਲੈ ਕੇ ਨਹੀਂ ਆ ਰਹੇ ਆ। ਕਦੀ SDO ਆ ਜਾਂਦਾ, JE ਆ ਜਾਂਦਾ ਵਾ, ਅੱਜ ਕਾ ਆਸ਼ਵਾਸਨ ਦੇ ਕਹਿੰਦੇ, ਕੱਲ੍ਹ ਦੇ ਕਹਿੰਦੇ ਆ, 3-4 ਮਹੀਨੇ ਤੋਂ ਇੱਦਾਂ ਹੀ ਆ। ਨਾਲੇ hoshiarpur ਦੀ ਦੇਣ ਦੇਖੋ ਕਿਹੜੀ ਸੀਗੀ, ਉਹ ਉਦਘਾਟਨ ਵਾਲੇ ਮੰਤਰੀ ਬਣੇ ਸੀ ਜਿੰਪਾ ਜੀ, ਉਹਨਾਂ ਦੀ ਦੇਖੀ ਨੇਮ ਪਲੇਟ ਲੱਗੀ ਵੀ ਉਹਨਾਂ ਦੀ, ਪੱਥਰ ਲਾ ਚੁੱਕੇ ਆ, ਕੰਮ ਪਰ ਹੋਇਆ ਨਹੀਂ ਸੜਕ ਦਾ। ਇਹ ਇੱਦਾਂ ਬਸ ਉਦਘਾਟਨ ਕਰਕੇ ਖੁਸ਼ ਹੁੰਦੇ ਆ। ਇਹਨਾਂ ਨੂੰ ਦੇਖਣਾ ਚਾਹੀਦਾ, ਸਮੱਸਿਆ ਸੁਣਨੀ ਚਾਹੀਦੀ ਆ। ਜੇ ਵਿਧਾਇਕ ਨੂੰ ਕਿਸੇ ਪ੍ਰੋਬਲਮ ਆ ਕਿਸੇ ਚੀਜ਼ ਤੋਂ, ਕਿ ਦੁਕਾਨਦਾਰ ਕੋਈ ਕਿਸੇ ਨਾਲ ਨਹੀਂ ਬਣਦੀ ਆ, ਇਹਨਾਂ ਵਾਸਤੇ ਸਾਰੇ ਸਾਂਝੇ ਹੋਣੇ ਚਾਹੀਦੇ ਆ। ਪਹਿਲਾਂ ਆ ਕੇ ਮੁਸ਼ਕਲ ਸੁਣਨ, ਹੱਲ ਕਰਨ ਇਹ ਚੀਜ਼ ਦਾ, ਨਾ ਕਿ ਆਪਣੇ ਬਸ ਆਪਣੇ ਬਿਆਨ ਫੋਕੇ ਆਪਣੇ ਬਿਆਨ ਦੇਈ ਜਾਣ ਬਸ ਅਖਬਾਰਾਂ 'ਚ। ਇਹ ਇਸ਼ਤਿਹਾਰ ਦੇ ਦਿੰਦੇ ਆ ਵੱਡੇ ਵੱਡੇ ਕਿ ਜਿਹੜੀ ਆਪ ਦੀ ਸਰਕਾਰ ਵਾ, ਲੋਕਾਂ ਦੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ, ਤੇ ਆਪਾਂ ਜਿਹੜਾ ਰੋਜ਼ਗਾਰ ਆਪਾਂ ਹਰ ਬੰਦੇ ਨੂੰ ਦੇ ਰਹੇ ਆ, ਕੰਮ ਕਾਰ ਦੇ ਰਹੇ ਆ। ਦੁਕਾਨਦਾਰ ਤੇ ਵਿਹਲੇ ਬੈਠੇ ਤੇ ਦੇਖੋ ਕੋਈ ਗਾਹਕ ਨਹੀਂ ਚੜ੍ਹ ਰਿਹਾ ਵਾ। ਇਸ ਚੀਜ਼ ਦਾ ਸਮੱਸਿਆ ਜਿਹੜੀ ਆ ਹੱਲ ਜਲਦੀ ਕਰਨਾ ਚਾਹੀਦਾ, ਨਹੀਂ ਤਾਂ ਆਪਾਂ ਇਸ ਚੀਜ਼ ਨੂੰ ਲੈ ਕੇ ਆਪਾਂ DC ਦਫ਼ਤਰ ਆਪਾਂ ਜਿਹੜਾ ਘਿਰਾਓ ਆਪਾਂ ਕਰਾਂਗੇ ਬਹੁਤ ਜਲਦ। ਤਾਂ ਜਿੱਦਾਂ ਦੁਕਾਨਦਾਰਾਂ ਨੂੰ ਆਪਣਾ ਇਹ ਸਾਨੂੰ ਆਦੇਸ਼ ਦਊਗੇ, ਅਸੀਂ ਇਹਨਾਂ ਨਾਲ ਵਾ, ਮੋਢੇ ਨਾਲ ਮੋਢਾ ਨਾਲ ਖੜ੍ਹੇ ਆਪਾਂ।
ਹੋਰ ਵੀ ਦੁਕਾਨਦਾਰ ਜਿਹੜੇ ਕਿ ਮੌਜੂਦ ਨੇ। ਸਰ, ਜਿਹੜੀ ਕਿ ਸਮੱਸਿਆ ਆ ਰਹੀ ਹੈ, ਕੋਈ ਹੱਲ ਨਹੀਂ ਹੋ ਰਿਹਾ ਪਿਆ ਹੈ, ਦੁਕਾਨਦਾਰੀ ਜਿਹੜੀ ਕਿ ਕਹਿ ਲਓ ਅਸੀਂ ਘਾਟੇ 'ਚ ਹੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੁਕਾਨਦਾਰੀ ਦਾ ਘਾਟੇ ਦੀ ਜਿਹੜੀ ਜਨਾਬ ਜਾ ਰਹੀ, ਉਹਦਾ ਗੱਲ ਵੱਖਰੀ। ਜਿਹੜੇ ਸਾਡੇ ਰਿਸ਼ਤੇਦਾਰ ਆ, ਰਿਲੇਟਡ ਬੰਦੇ ਆ, ਕਸਟਮਰ ਆ, ਗਾਹਕ ਆ, ਉਹ ਬੱਚਿਆਂ ਨਾਲ ਆ ਕੇ ਦੋ ਤਿੰਨ ਵਾਰੀ ਡਿੱਗ ਚੁੱਕੇ ਆ। ਉਹ ਸਾਨੂੰ ਕਹਿੰਦੇ ਤੁਹਾਡੀ ਸ਼ੌਪ 'ਤੇ ਸਮਾਨ ਲੈਣ ਨਹੀਂ ਆਉਣਾ ਅਸੀਂ, ਸਾਨੂੰ ਤੁਸੀਂ ਘਰ ਭੇਜ ਦਿਓ। 6 ਵਜੇ 7 ਵਜੇ ਤੋਂ ਬਾਅਦ ਜਿਸ ਲਈ ਹਨੇਰਾ ਹੁੰਦਾ, ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਆ ਤੇ ਉਹਦੀ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਆਹ ਕਹਾਣੀ ਹੈਗੀ ਵਿਚਲੀ। ਇਹ ਬਾਜ਼ਾਰ ਜਾਂ ਤਾਂ ਬੰਦ ਹੋ ਜਾਣਗੇ ਜਾਂ ਤੁਸੀਂ ਬੰਦ ਕਰਾ ਦਿਓ, ਕਾਰਪੋਰੇਸ਼ਨ ਨੂੰ ਅਸੀਂ ਚਾਬੀਆਂ ਦੇ ਦਿੰਦੇ ਹਾਂ।
ਕੀ ਕਹਿਣਾ ਚਾਹੋਗੇ ਤੁਸੀਂ, ਕਿਹੜੇ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਜਗਾਉਣਾ ਚਾਹੋਗੇ ਕਿ ਇਹ ਸਮੱਸਿਆ ਦਾ ਜਿਹੜਾ ਕਿ ਹੱਲ ਕੀਤਾ?
ਇਹ ਸਰਕਾਰ ਜਿਹੜੀ ਹੈਗੀ ਆ ਵੋਟਾਂ ਵਾਲੀ ਹੈਗੀ ਆ, ਪੱਥਰ ਲਾ ਕੇ ਆਪਣੀਆਂ ਵੋਟਾਂ ਲਈ ਜਾਂਦੀ ਆ। ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਨਾ ਛੋਟੇ ਨਾ ਵੱਡੇ ਨਾਲ। ਜਿਹੜੇ ਵੱਡੇ ਦੁਕਾਨਦਾਰ ਹੈਗੇ ਆ, ਉਹਨਾਂ ਦੇ ਨਾਲ ਬਹਿ ਕੇ ਫੋਟੋਆਂ ਖਿਚਾ ਕੇ ਲੈ ਜਾਂਦੇ ਆ, ਲੀਡਰਾਂ ਨਾਲ, MLA ਨਾਲ, JE ਨਾਲ।
ਜਾਂ ਜਿਹੜੇ ਮੋਹਰੀ ਹੈਗੇ ਕਾਰਪੋਰੇਸ਼ਨ ਦੇ, ਗਲ 'ਚ ਹਾਰ ਪਾਉਂਦੇ, ਉਹ ਫੋਟੋਆਂ ਖਿਚਾਉਂਦੇ ਤੇ ਚਲੇ ਜਾਂਦੇ ਆ, ਮੁੜ ਕੇ ਕੋਈ ਕਾਰਵਾਈ ਨਹੀਂ ਕਰਦੇ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਇੱਕ ਸ਼ੋਅ ਆਫ ਕਰਨ ਦੇ ਲਈ, ਪਰ ਜੇਕਰ ਸਮੱਸਿਆ ਦੀ ਗੱਲ ਕਰੀਏ ਤਾਂ ਉਹ ਇਗਨੋਰ ਕਰ ਦਿੱਤੀ ਜਾਂਦੀ।
ਕੋਈ ਨਹੀਂ ਸੁਣਦੇ, ਕੋਈ ਨਹੀਂ ਸੁਣਦੇ, ਨਾ ਉਹਨਾਂ 'ਚ ਇੰਨੀ ਪਾਵਰ ਹੈਗੀ ਆ ਸੁਣਨ ਦੀ। ਉਹ ਇਹ ਗੱਲ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ, ਤੁਸੀਂ ਸਾਡੇ ਨਾਲ ਗੱਲ ਹੀ ਅੱਜ ਕੀਤੀ ਆ। ਮਤਲਬ 2-3 ਮਹੀਨੇ ਦਾ ਵਾਕਿਆ ਹੋਵੇ, ਉਹ ਕਹਿੰਦੇ ਗੱਲ ਹੀ ਅੱਜ ਕੀਤੀ ਆ। ਇਹਦੇ ਬਾਰੇ ਅਸੀਂ ਫੇਲ ਹੋ ਚੁੱਕੇ ਆ, ਇਹ ਸਰਕਾਰ ਫੇਲ ਹੋ ਚੁੱਕੀ ਆ, ਇਹਨੂੰ ਕਿਸੇ ਨੇ ਵੋਟ ਨਹੀਂ ਦੇਣੀ ਇਸ ਹਲਕੇ 'ਚੋਂ। ਇਹ ਹੁਣ ਹੀ ਲਿਖ ਕੇ ਦੇ ਦਿੰਦੇ ਆ, ਚਾਹੇ ਸੜਕ ਠੀਕ ਕਰਾਉਣ ਚਾਹੇ ਨਾ ਠੀਕ ਕਰਾਉਣ। ਅਸੀਂ ਐਲਾਨੀਆ ਐਲਾਨ ਕਰਦੇ ਆ, ਦਾਲ ਬਾਜ਼ਾਰ, ਕਣਕ ਮੰਡੀ ਬਾਜ਼ਾਰ, ਸਰਾਜਾ ਚੌਂਕ ਦੇ ਵਿੱਚ ਇੱਕ ਵੀ ਬੰਦੇ ਨੂੰ ਜਿੰਪਾ ਸਾਹਿਬ ਨੂੰ ਵੋਟ ਨਹੀਂ ਪਏਗੀ, ਨਹੀਂ ਪਏਗੀ, ਨਹੀਂ ਪਏਗੀ, ਨਹੀਂ ਪਏਗੀ।
ਸੋ ਇਹ ਸਨ ਦੁਕਾਨਦਾਰ ਭਾਈਚਾਰਾ ਜਿਹੜਾ ਕਿ ਮੌਜੂਦ ਸੀ, ਜਿਨ੍ਹਾਂ ਦੀਆਂ ਦੁਕਾਨਾਂ ਇਸ ਇਲਾਕੇ ਦੇ ਵਿੱਚ ਲੱਗਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸ਼ਬਦਾਂ ਤੋਂ ਹੀ ਉਹਨਾਂ ਦੇ ਜਾਪ ਰਿਹਾ ਹੈ ਕਿ ਕਿੰਨੀ ਕੁ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਵੱਲੋਂ ਜਦੋਂ ਅਧਿਕਾਰੀਆਂ ਨੂੰ ਸਮੱਸਿਆ ਦੱਸੀ ਜਾਂਦੀ ਹੈ ਤਾਂ ਕਿਹਾ ਜਾ ਰਿਹਾ ਹੈ ਕਿ ਉਹ ਇਗਨੋਰ ਜਿਹੜਾ ਕਿ ਉਹਨਾਂ ਨੂੰ ਕੀਤਾ ਜਾ ਰਿਹਾ ਹੈ, ਪਰ ਜਿਹੜੀ ਕਿ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਸੋ ਅਸੀਂ ਵੀ ਇੱਕ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਦੁਕਾਨਦਾਰ ਇੱਥੇ ਮੌਜੂਦ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਆਉਂਦੇ ਨੇ ਸ਼ਾਪਿੰਗ ਕਰਨ ਦੇ ਲਈ ਜਾਂ ਹੋਰ ਸਮਾਨ ਜ਼ਰੂਰੀ ਜਿਹੜਾ ਕਿ ਲੈਣਾ ਹੁੰਦਾ ਹੈ, ਤਾਂ ਇਹ ਉੱਥੋਂ ਜਿਹੜੇ ਕਿ ਲੋਕ ਵੀ ਆਉਂਦੇ ਨੇ, ਤਾਂ ਕਈ ਵਾਰੀ ਜਿਹੜਾ ਕਿ ਐਕਸੀਡੈਂਟ ਹੋ ਜਾਂਦੇ ਨੇ ਜਾਂ ਵੂਮਨ ਹੁੰਦੀਆਂ ਨੇ, ਜਨਾਨੀਆਂ ਹੁੰਦੀਆਂ ਨੇ ਜਿਹੜੀਆਂ ਆਫ ਬੈਲੈਂਸ ਹੋ ਕੇ ਜਿਹੜੇ, ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਦੱਸਿਆ ਵੀ ਹੈ ਕਿ ਇੱਕ ਦੋ ਵਾਰੀ ਐਕਸੀਡੈਂਟ ਦਾ ਸਾਹਮਣਾ ਕੀਤਾ ਪਿਆ, ਤੇ ਸਿੱਧਾ ਹੀ ਕਹਿ ਦਿੱਤਾ ਜਾਂਦਾ ਹੈ ਅਸੀਂ ਇਸ ਬਾਜ਼ਾਰ ਦੇ ਵਿੱਚ ਨਹੀਂ ਆਵਾਂਗੇ ਜਦ ਤੱਕ road ਬਣਾ ਦਿੱਤੇ ਜਾਣ। ਸੋ ਬੇਨਤੀ ਕਰਨਾ ਚਾਹਾਂਗੇ ਕਿ ਇਹ ਜਿਹੜਾ ਕਿ ਮਸਲਾ ਹੈ ਇਸ ਦੇ ਉੱਤੇ ਜਿਹੜਾ ਕਿ ਗੌਰ ਫਰਮਾਇਆ ਜਾਵੇ ਤੇ road ਜਿਹੜੇ ਕਿ ਨੇ ਇੱਥੋਂ ਦੇ ਜਿਹੜੇ ਕਿ road ਨੇ, ਗਲੀਆਂ ਨੇ, ਉਹ ਪ੍ਰੋਪਰ ਜਿਹੜੀਆਂ ਕਿ ਬਣਵਾ ਦਿੱਤੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੇ ਕਿ ਦੁਕਾਨਦਾਰ ਨੂੰ ਤੇ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਗੁਜ਼ਰਦੇ ਨੇ ਉਹਨਾਂ ਨੂੰ ਕੋਈ ਸਮੱਸਿਆ ਨਾ ਆ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ aniket sharma, ਤੁਸੀਂ ਦੇਖ ਰਹੇ ਹੋ HoshiarpurNews।